ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਜੀ। ਅਸੀਂ ਫਿਰੋਜ਼ਪੁਰ ਰੋਡ ਤੇ ਫਿਰਦੇ ਹਾਂ। ਸਰਕਟ ਹਾਊਸ ਆ ਜੀ ਇੱਧਰ ਸਾਹਮਣੇ, ਸਰਕਟ ਹਾਊਸ ਲੁਧਿਆਣੇ ਦਾ। ਆਹ ਬੱਤੀਆਂ ਆ ਗਈਆਂ ਤੇ ਆਹ ਪੁਲ ਬਣਿਆ ਹੋਇਆ ਉੱਪਰ, ਪੁਲ ਦੇ ਥੱਲੇ ਥੱਲੇ ਜਾ ਰਹੇ ਹਾਂ ਅਸੀਂ। ਤੇ ਇਹ ਸਰਕਟ ਹਾਊਸ ਇੱਧਰ ਆ ਗਿਆ, ਸਰਕਟ ਹਾਊਸ, ਸਾਰੀ ਬਿਲਡਿੰਗ ਸਰਕਟ ਹਾਊਸ ਦੀ ਆ। ਤੇ ਇੱਧਰ ਵੀ ਬਿਲਡਿੰਗਾਂ ਦੇਖੋ, ਖੇਤੀ ਐਂਟਰਪ੍ਰਾਈਜ਼ ਵੀ। ਦੇਖੋ ਧਿਆਨ ਨਾਲ, ਬੱਤੀ ਹਰੀ ਹੋ ਗਈ। ਥੱਲੇ ਟ੍ਰੈਫਿਕ ਜ਼ਰੂਰ ਘਟ ਗਈ ਜੀ ਇਹ ਪੁਲ ਬਣਨ ਨਾਲ। ਜਿਹੜਾ ਅੱਗੇ ਜਾਮ ਹੁੰਦਾ ਸੀ ਥੱਲੇ, ਉਹ ਜਾਮ ਹੈ ਨਹੀਂ ਹੁਣ। ਤੇ ਅਸੀਂ ਜਾਣਾ ਲਵਲੀ ਆਟੋ। ਤੇ ਉਹ ਪੁਲ ਤੇ ਜਿਹੜਾ ਜਾਮ ਹੁੰਦਾ ਸੀ, ਉਹ ਚੱਕਿਆ ਗਿਆ ਹੁਣ। ਹੁਣ ਜਾਣੀ ਦੀ ਪੁਲ ਬਣਨ ਨਾਲ ਥੱਲੇ ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਹੱਲ ਹੋ ਗਈ। ਤੇ ਦੇਖੋ ਧਿਆਨ ਨਾਲ ਜਾ ਰਹੇ ਹਾਂ ਅਸੀਂ। ਦੇਖੋ ਆਟੋ ਵੀ ਜਾਂਦੇ ਆ, ਆਟੋ ਵਾਲੇ ਨੇ ਇੰਡੀਕੇਟਰ ਛੱਡਿਆ ਹੋਇਆ, ਉਹਨੂੰ ਕੋਈ ਪਤਾ ਨਹੀਂ ਮੇਰਾ ਇੰਡੀਕੇਟਰ ਚੱਲਦਾ, ਮੈਂ ਮੁੜਨਾ ਜਾਂ ਕੀ ਕਰਨਾ। ਅਸੀਂ ਹੁਣ ਦੇਖੋ ਜੀ, ਦੇਖੋ ਧਿਆਨ ਨਾਲ, ਲਵਲੀ ਆਟੋ ਜਾਣਾ। ਟ੍ਰੈਫਿਕ ਵਾਲੇ ਖੜ੍ਹੇ ਨੇ। ਉਹ ਪੁਲਿਸ ਵਾਲੇ ਵੀ ਖੜ੍ਹੇ ਨੇ। ਜਾ ਰਹੇ ਹਾਂ ਅਸੀਂ ਪੁਲ ਦੇ ਥੱਲੇ ਥੱਲੇ। ਹੁਣ ਅਸੀਂ ਉੱਪਰ ਚੜ੍ਹਾਂਗੇ ਨਹਿਰ ਤੇ। ਇਹ ਅੱਗੇ ਨਹਿਰ ਆ ਗਈ ਜੀ। ਦੇਖੋ, ਤੇ ਆਹ ਮੁੜ ਗਿਆ ਇੱਧਰ ਨਹਿਰ ਦੇ ਨਾਲ ਨਾਲ, ਇਹ ਦੋਰਾਹੇ ਵਾਲੀ ਨਹਿਰ ਤੇ ਜਾ ਨਿਕਲਦਾ ਜੀ। ਇਹ ਚੱਲਿਆ ਸਿੱਧਾ ਆਪਣੇ ਵੇਰਕਾ ਮਿਲਕ ਪਲਾਂਟ, ਖੇਤੀਬਾੜੀ ਯੂਨੀਵਰਸਿਟੀ, ਵੈਟਰਨਰੀ, ਆਪਣੇ ਖੇਤੀਬਾੜੀ ਯੂਨੀਵਰਸਿਟੀ ਵਗੈਰਾ।
ਜਾਮ ਹੈ ਜਾਮ। ਐਂਬੂਲੈਂਸ ਜਾ ਰਹੀ ਹੈ, ਐਂਬੂਲੈਂਸ ਜਾ ਕੇ। ਤੇ ਮਿਲਦੇ ਆ ਜੀ ਅਗਲੇ ਬਲੌਗ 'ਚ। ਨਹਿਰ ਪਾਰ ਕਰ ਲਈ ਅਸੀਂ ਹੁਣ।